ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਰਬਾਂ ਦਾ ਰਾਜ ਫੈਲਿਆ, ਉਹ ਦੁਨੀਆ ਭਰ ਤੇ ਫੈਲ ਗਏ, ਸਾਰਾ ਮਿਡਲ ਈਸਟ ਫੈਲ ਗਏ, ਤੇ ਉਹਨਾਂ ਦਾ ਇੱਕ ਸਿਪਾਹੀ ਜਾਂਦਾ ਹੁੰਦਾ ਸੀ, ਇੱਕ ਬਟਾਲੀਅਨ ਕਮਾਂਡਰ ਜਾਂਦਾ ਸੀ ਦਸ ਘੋੜਸਵਾਰ ਲੈ ਕੇ, ਤੇ ਉਹ ਆਪਦਾ ਮਾਲੀਆ ਇਕੱਠਾ ਕਰ ਲਿਆਉਂਦਾ ਹੁੰਦਾ ਸੀ। ਉਹ ਹਰ ਸਾਲ ਜਾਂਦਾ, ਸਿੰਧ ਚੋਂ ਮਾਲੀਆ ਇਕੱਠਾ ਕਰ ਲਿਆਉਂਦਾ। ਦਸ ਬਾਰਾਂ ਸਾਲ ਆਏ ਟੱਪ ਕੇ ਇੱਕ ਵਾਰੀ ਉਹ ਗਿਆ, ਉਦੋਂ ਲਾਮ ਲਸ਼ਕਰ ਵੀ ਵੱਡਾ ਲੈ ਕੇ ਗਿਆ, ਟੈਂਟ ਲੈ ਕੇ ਗਿਆ, ਸੋਹਣੇ ਅਸਤਰ ਬਸਤਰ ਲੈ ਕੇ ਗਿਆ, ਉਹਦੀ ਕਿਰਪਾਨ ਸੋਨੇ ਦੀ ਹੋ ਗਈ, ਉਹਦੇ ਘੋੜਿਆਂ ਦੇ ਘੁੰਗਰੂ ਸੋਨੇ ਦੇ ਲੱਗ ਗਏ, ਤੇ ਉਹਨੇ ਮਾਲੀਆ ਮੰਗਿਆ ਤੇ ਰਾਜੇ ਨੇ ਜਵਾਬ ਦੇ ਦਿੱਤਾ, ਅੱਗੋਂ ਮਾਲੀਆ ਦੇ ਦਿੱਤਾ। ਖੈਰ ਉਹ ਤਗੜੇ ਸੀਗੇ, ਜੰਗ ਹੋਈ, ਜੰਗ 'ਚ ਉਹਨਾਂ ਨੇ ਢਾਹ ਲਿਆ ਤੇ ਉਹਨੂੰ ਬੰਨ੍ਹ ਕੇ ਰਾਜੇ ਨੂੰ ਮੂੜ ਕੇ ਉਹ ਖਲੀਫੇ ਦੇ ਅੱਗੇ ਲੈ ਗਏ। ਜਦੋਂ ਖਲੀਫੇ ਦੇ ਕੋਲੋਂ ਪੇਸ਼ ਹੋਇਆ ਤਾਂ ਉਹਨੇ ਪੁੱਛਿਆ, ਭਾਈ ਇੰਨੇ ਸਾਲਾਂ ਤੋਂ ਮਾਲੀਆ ਦਿੰਦਾ ਸੀ, ਅੱਜ ਤੈਨੂੰ ਕੀ ਹੋ ਗਿਆ? ਉਹ ਕਹਿੰਦਾ ਜੀ ਪਹਿਲਾਂ ਗਿਆਰਾਂ ਸਾਲ ਜਿਹੜਾ ਬੰਦਾ ਆਉਂਦਾ ਹੁੰਦਾ ਸੀ ਉਹ ਮੈਦਾਨ ਦਾ ਸ਼ੇਰ ਸੀ, ਉਹ ਸੰਘਰਸ਼ਾਂ ਦਾ ਸ਼ੇਰ ਸੀ। ਅੱਜ ਜਿਹੜਾ ਆਇਆ ਸੀ ਉਹ ਕਲੀਨ ਦਾ ਸ਼ੇਰ ਸੀਗਾ, ਉਹ ਐਸ਼ ਪ੍ਰਸਤੀ ਵਾਲਾ ਸੀਗਾ, ਉਹ ਪਦਾਰਥਵਾਦੀ ਸੀ। ਜਦੋਂ ਤੁਸੀਂ ਪਦਾਰਥਾਂ 'ਚ ਗਲਤਾਨ ਹੋਵੋਗੇ, ਜਦੋਂ ਤੁਸੀਂ ਐਸ਼ੋ ਆਰਾਮ 'ਚ ਗਲਤਾਨ ਹੋਵੋਗੇ, ਜਦੋਂ ਤੁਸੀਂ ਰਾਜ ਸੱਤਾ 'ਚ ਆ ਕੇ ਆਪਦੇ ਨਿੱਜ ਵਾਸਤੇ, ਆਪਦੇ ਬਿਜ਼ਨਸ ਦੇ ਫਾਇਦੇ ਲੈਣ ਵਾਸਤੇ, ਆਪਦੇ ਪਰਿਵਾਰਾਂ ਨੂੰ ਧੱਕੇ ਨਾਲ ਅੱਗੇ ਲਿਆਉਣ ਵਾਸਤੇ ਗਲਤਾਨ ਹੋਵੋਗੇ, ਤੁਹਾਡੇ ਨਾਲ ਉਸੇ ਅਰਬ ਵਾਲੀ ਹੋਊਗੀ, ਤੁਹਾਡੇ ਤੋਂ ਮਾਲੀਆ ਖੋਹ ਲਿਆ ਜਾਊਗਾ, ਤੁਹਾਡੇ ਤੋਂ ਬਾਹਰਲੀਆਂ ਹਕੂਮਤਾਂ ਤੁਹਾਡੇ ਉੱਤੇ ਆ ਜਾਣਗੀਆਂ। ਸਾਡੇ ਨਾਲ ਵੀ ਅੱਜ ਇਹੀ ਹੋਇਆ। ਸਾਡੀ ਮੁੱਖ ਵੱਡੀ ਜਥੇਬੰਦੀ ਜਿਹੜੀ ਅਸੀਂ ਖੂਨ ਪਸੀਨੇ ਨਾਲ ਸਿੰਚੀ ਸੀਗੀ, ਸਾਡੇ ਬਜ਼ੁਰਗਾਂ ਨੇ ਕਮਾਈ ਸੀਗੀ, ਆਪਦੇ ਬਲੀ ਆਪਦੇ ਸਰੀਰ, ਆਪਦਾ ਜਾਨ ਦੇ ਕੇ, ਆਪਦੇ ਪੈਸੇ ਦੇ ਕੇ, ਆਪਦਾ ਜ਼ਮੀਨਾਂ ਕੁਰਕ ਕਰਾ ਕੇ, ਉਹ ਪਿਛਲੇ ਜਦੋਂ ਸਤਾਨਵੇਂ ਤੋਂ ਰਾਜ ਸੱਤਾ ਭੋਗਣ ਲੱਗੀ, ਹੌਲੀ ਹੌਲੀ ਗਰਕ ਹੁੰਦੀ ਗਈ ਤੇ ਨਾਲ ਹੀ ਪੰਜਾਬ ਗਰਕ ਹੁੰਦਾ ਗਿਆ। ਗੁਰੂ ਮਹਾਰਾਜ ਨੇ ਬਾਣੀ 'ਚ ਕਿਹਾ ਕਿ ਸਾਹਾਂ ਸੁਰਤ ਗਵਾਈ ਰੰਗ ਤਮਾਸ਼ੇ ਚ ਆਏ। ਸਾਡੇ ਲੀਡਰਾਂ ਨੇ ਵੀ ਸੁਰਤ ਗਵਾ ਲਈ ਸੀ ਤੇ ਉਹ ਸੁਰਤ ਐਸੀ ਗਵਾਚੀ ਕਿ ਉਹ ਸਮਾਜ 'ਚ ਵੀ ਅੱਗੇ ਆਉਂਦੀ ਗਈ। ਸਮਾਜ 'ਚ ਜਦੋਂ ਥੱਲੇ ਆਈ ਤਾਂ ਉਹ ਨਾਲ ਉਹ ਵੀ ਗਲਤਾਨ ਹੁੰਦਾ ਗਿਆ, ਨਸ਼ੇ ਫੈਲਦੇ ਗਏ, ਬੇਰੋਜ਼ਗਾਰੀ ਫੈਲਦੀ ਗਈ। ਇੱਥੋਂ ਸਾਡੇ ਬੱਚੇ ਬਾਹਰ ਜਾਂਦੇ ਰਹੇ, ਬਾਹਰ ਵਾਲੇ ਆ ਕੇ ਇੱਥੇ ਸਾਡੇ ਆਉਣ ਲੱਗੇ। ਅੱਜ ਸਾਡਾ ਇਹ ਹਾਲ ਆ ਕਿ ਸਾਡੇ ਗੁਰਦੁਆਰਿਆਂ ਦੇ ਵਿੱਚ ਬਾਹਰਲੀਆਂ ਤਾਕਤਾਂ ਦੀ ਇੰਟਰਫੇਰੈਂਸ ਹੈਗੀ। ਜਦੋਂ ਆਏਂ ਹੋਊਗਾ ਤਾਂ ਇੱਕ ਗੱਲ ਆਰਨਲਡ ਟਾਇਨਬੀ ਇੱਕ ਬਹੁਤ ਵੱਡਾ ਹਿਸਟੋਰੀਅਨ ਹੋਇਆ, ਇਤਿਹਾਸਕਾਰ ਹੋਇਆ, ਉਹਨੇ ਲਿਖਿਆ ਕਿ ਇੱਕੀ ਸਭਿਅਤਾਵਾਂ ਚੋਂ ਉੱਨੀ ਇਸ ਕਰਕੇ ਖਤਮ ਹੋਈਆਂ ਕਿਉਂਕਿ ਪਦਾਰਥਵਾਦੀ ਹੋ ਗਈਆਂ, ਐਸ਼ ਪ੍ਰਸਤੀ ਚ ਆ ਗਈਆਂ। ਉਹਨਾਂ ਦੇ ਜਵਾਕ ਵੀ ਜਿਵੇਂ ਆਪਣੇ ਕਾਕੇ ਚੜ੍ਹ ਗਏ ਸੀ ਫੋਰਚੂਨਰਾਂ ਤੇ ਤੇ ਉਹਨਾਂ ਡਰਾਈਵਰਾਂ ਤੇ, ਉਵੇਂ ਉਹ ਹੋ ਗਿਆ।
ਪਰ ਇਹ ਇੱਥੇ ਨਹੀਂ ਹੋਣਾ ਸੀ। ਰੋਮ ਖਤਮ ਹੋ ਗਿਆ, ਮਿਸਰ ਗਲਤਾਨ ਹੋ ਗਿਆ, ਪਰ ਇਹ ਗੁਰੂ ਦਾ ਬਣਾਇਆ ਪੰਥ ਸੀ, ਇਹ ਗਲਤਾਨ ਨਹੀਂ ਹੋਇਆ। ਇਹ ਪਹਿਲੀ ਵਾਰ ਪੰਥ ਨੂੰ ਤਿੰਨ ਸੌ ਸਾਲ 'ਚ ਇੱਕ ਐਸੀ ਚੁਣੌਤੀ ਆਈ ਸੀ ਜਿਹੜੀ ਬਾਹਰੋਂ ਨਹੀਂ ਸੀ, ਅੰਦਰੋਂ ਸੀ। ਆਪਦੇ ਜਿਨ੍ਹਾਂ ਨੂੰ ਲਾਇਆ ਸੀ, ਜਿਹੜੀ ਵਾੜ ਬਣਾਈ ਸੀ ਅਸੀਂ, ਉਹੀ ਵਾੜ ਸਾਨੂੰ ਖਾਣ ਲੱਗ ਗਈ। ਉਸ ਚੁਣੌਤੀ ਨੂੰ ਝੱਲਣ ਵਾਸਤੇ ਗੁਰੂ ਆਪ ਬੌੜਿਆ। ਜਿਹਨੂੰ ਤੁਸੀਂ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਕਹਿੰਦੇ ਹੋ, ਮੈਂ ਉਹਨੂੰ ਸ਼ਹਾਦਤ ਕਹਿੰਦਾ। ਗੁਰੂ ਦੀ ਗੁਰੂ ਦੇ ਪੱਤਰੇ ਫੈਲੇ, ਗੁਰੂ ਦਾ ਜਿਹਨੂੰ ਅਸੀਂ ਜਾਗਤ ਜੋਤ ਕਹਿੰਦੇ, ਜਦੋਂ ਉਹਦੇ ਅੰਗ ਹੀ ਖਿਲਾਰਤੇ ਤਾਂ ਸ਼ਹਾਦਤ ਹੀ ਹੋ ਗਈ ਗੁਰੂ ਦੀ। ਤੇ ਉਸ ਸ਼ਹਾਦਤ ਨੇ ਸਾਡੇ ਵਰਗੇ ਤੋਰੇ, ਜਿਹੜੇ ਕਿ ਆਪਦੇ ਕੰਮਾਂ 'ਚ ਲੱਗੇ ਹੋਏ ਸੀਗੇ, ਬਹੁਤ ਦੂਰ ਸੀਗੇ ਸਿਆਸਤ ਤੋਂ ਜਾਂ ਬਹੁਤ ਦੂਰ ਸੀਗੇ ਪੰਜਾਬ ਤੋਂ। ਉਹਨਾਂ ਨੂੰ ਲੱਗਿਆ ਕਿ ਭਾਈ ਹੁਣ ਸਾਡਾ ਮੁੜਨ ਦਾ ਵੇਲਾ, ਅਸੀਂ ਜੇ ਬਾਹਰ ਰਹੇ ਤਾਂ ਇਹ ਗਰਕ ਅਗਾਂਹ ਤੋਂ ਅਗਾਂਹ ਗਰਕ ਹੁੰਦਾ ਜਾਊ। ਉਸ ਉਸ ਹਾਲਾਤਾਂ ਨੇ ਦੀਪ ਸਿੱਧੂ ਵਰਗੇ ਮੁੰਡੇ ਵਾਪਸ ਮੋੜੇ। ਤੇ ਅੱਜ ਫੇਰ ਇੱਕ ਪਿਛਲੇ ਦਸਾਂ ਬਾਰਾਂ ਸਾਲਾਂ 'ਚ ਇੱਕ ਲਹਿਰ ਉੱਠੀ ਆ ਥੱਲੇ, ਨੌਜਵਾਨਾਂ 'ਚ ਜੋਸ਼ ਆ। ਤੇ ਉਹਦੀ ਵੀ ਵੱਡੀ ਗੱਲ ਇਹ ਹੋਈ ਕਿ ਸੰਗਤ ਨੇ ਤਾਂ ਦੋ ਹਜ਼ਾਰ ਸਤਾਰਾਂ 'ਚ ਵੀ, ਦੋ ਹਜ਼ਾਰ ਬਾਈ 'ਚ ਵੀ, ਦੋ ਹਜ਼ਾਰ ਚੌਵੀ 'ਚ ਵੀ ਨਕਾਰਤੀ ਸੀ ਲੀਡਰਸ਼ਿਪ, ਪਰ ਗੁਰੂ ਨੇ ਫੇਰ ਇੱਕ ਹੋਰ ਕਲਾ ਵਰਤਾਈ, ਦੋ ਦਸੰਬਰ ਨੂੰ ਵਰਤਾਈ। ਐਸਾ ਐਸੀ ਕਲਾ ਵਰਤਾਈ ਜਿਹੜੀ ਅਠਾਰ੍ਹਵੀਂ ਸਦੀ ਸਾਨੂੰ ਯਾਦ ਹੋ ਗਈ। ਦੁਨੀਆ ਭਰ 'ਚ ਸਾਡਾ ਫੇਰ ਇੱਕ ਇਹ ਹੋ ਗਿਆ ਕਿ ਵੀ ਐਡਾ ਵੱਡਾ ਕੌਤਕ ਹੀ ਰਚਿਆ ਗਿਆ ਇੱਕ ਤਰ੍ਹਾਂ ਦਾ, ਐਡਾ ਵੱਡਾ ਜਾਹੋ ਜਲਾਲ ਖਾਲਸੇ ਦਾ ਨਜ਼ਰ ਆਇਆ। ਉੱਥੋਂ ਵੀ ਭਗੌੜੇ ਹੋ ਗਏ, ਉੱਥੋਂ ਵੀ ਵਿੱਚੋਂ ਕਈ ਪੰਜ ਸੱਤ ਮੈਂਬਰੀ ਕਮੇਟੀ ਚੋਂ ਦੋ ਭਗੌੜੇ ਹੋ ਗਏ। ਤੇ ਹਾਲਤ ਇਹ ਹੋ ਗਈ ਅੱਜ ਕਿ ਵੀ ਆਪਾਂ ਇੱਕ ਟਕਰਾਅ ਵਾਲੀ ਸਥਿਤੀ 'ਚ ਆ ਗਏ ਆ, ਪਰ ਆਪਾਂ ਨੂੰ ਉਸੇ ਅਕਾਲੀ ਦਲ ਨੂੰ ਆਪਾਂ ਵਾਪਸ ਲੈਣਾ ਤੇ ਉਹਨੂੰ ਮੁੜ ਸਿਰਜਣਾ, ਉਸੇ ਨੂੰ ਮੁੜ ਸਿਰਜਣਾ। ਪਰ ਸਿਰਜਣਾ ਆਪਾਂ ਬਿਹਤਰ ਹੈਗਾ। ਸਿਰਜਣਾ ਆਪਾਂ ਉਹ ਅਕਾਲੀ ਦਲ ਨਹੀਂ ਜਿਹਦੇ ਵਿੱਚ ਕਾਕੇ ਡਰਾਈਵਰਾਂ ਤੇ ਘੁੰਮਦੇ ਹੋਣ ਤੇ ਫੋਰਚੂਨਰਾਂ ਤੇ ਘੁੰਮਦੇ ਹੋਣ। ਆਪਾਂ ਉਹ ਉਹ ਨਹੀਂ ਅਕਾਲੀ ਦਲ ਸਿਰਜਣਾ ਜਿਹਦੇ ਵਿੱਚ ਐਸ਼ ਪ੍ਰਸਤੀ ਹੋਵੇ, ਨਿੱਜ ਪ੍ਰਸਤੀ ਹੋਵੇ, ਪਰਿਵਾਰਵਾਦ ਹੋਵੇ। ਆਪਾਂ ਉਹ ਅਕਾਲੀ ਦਲ ਸਿਰਜਣਾ ਜਿਹੜਾ ਉੱਨੀ ਸੌ ਚੁਹੱਤਰ ਦੇ ਮਤੇ ਪਾਸ ਕਰਦਾ ਸੀ, ਜਿਹੜਾ ਸਿੱਖਾਂ ਦੀ ਅੱਡਰੀ ਪਛਾਣ ਦੀ ਗੱਲ ਕਰਦਾ ਸੀ, ਨਿਆਰੀ ਪਛਾਣ ਦੀ ਗੱਲ ਕਰਦਾ ਸੀ। ਉਹ ਅਕਾਲੀ ਦਲ ਜਿਹੜਾ ਸਿਹਤ ਦੇ ਬਾਰੇ ਗੱਲ ਕਰਦਾ ਸੀ, ਉਹ ਅਕਾਲੀ ਦਲ ਜਿਹੜੀ ਸਿੱਖਿਆ ਬਾਰੇ ਗੱਲ ਕਰਦਾ ਸੀ, ਉਹ ਅਕਾਲੀ ਦਲ ਜਿਹੜਾ ਇਹ ਕਹਿੰਦਾ ਸੀਗਾ ਕਿ ਗੁਰਮਤਿ ਦਾ ਪ੍ਰਚਾਰ ਹੋਣਾ ਚਾਹੀਦਾ, ਉਹ ਅਕਾਲੀ ਦਲ ਜਿਹੜਾ ਇਹ ਕਹਿੰਦਾ ਸੀਗਾ ਕਿ ਆਪਣਾ ਲੋਕਾਂ 'ਚ ਪ੍ਰੋਸਪੈਰਿਟੀ ਹੋਣੀ ਚਾਹੀਦੀ ਆ, ਖੁਸ਼ਹਾਲ ਖੁਸ਼ਹਾਲ ਹੋਣੇ ਚਾਹੀਦੇ ਆ ਲੋਕ, ਪਰ ਵੰਡ ਜਿਹੜੀ ਗਰੀਬੀ ਅਮੀਰੀ ਦਾ ਪਾੜਾ ਉਹ ਵੀ ਘੱਟ ਹੋਣਾ ਚਾਹੀਦਾ। ਆਪਾਂ ਅੱਜ ਉਹ ਅਕਾਲੀ ਦਲ ਸਿਰਜਣਾ, ਨਾ ਕਿ ਆਪਾਂ ਐਸਾ ਅਕਾਲੀ ਦਲ ਸਿਰਜਣਾ ਕਿ ਵੀ ਜਿਹੜਾ ਪਹਿਲਾਂ ਵਰਗਾ ਹੋਵੇ। ਤੇ ਪਿਛਲਾ ਜਦੋਂ ਢਾਉਣ ਲੱਗੇ ਆ, ਤੇ ਇੱਕ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਚੁਬਾਰਾ ਨਵਾਂ ਪਾਉਣ ਲੱਗੇ ਹੋ ਤੇ ਚੁਗਾਠਾਂ ਨਵੀਆਂ ਹੀ ਲਾਇਓ, ਪੁਰਾਣੇ ਵਾਲੀਆਂ ਨਾ ਲਾ ਲਿਓ, ਲਟੈਣਾਂ ਨਵੀਆਂ ਹੀ ਲਾਇਓ, ਬਾਲੇ ਵੀ ਨਵੇਂ ਲਾਇਓ। ਜੇ ਇੱਕ ਅੱਧੀ ਦੇ ਵਿੱਚ ਵੀ ਦੀਮਕ ਲੱਗੀ ਰਹਿ ਗਈ, ਇੱਕ ਅੱਧੀ ਦੀ ਵੀ ਚੂਲ ਹਿਲ ਗਈ, ਤਾਂ ਉਹੀ ਵਾਛੜ, ਉਹੀ ਕਣੀਆਂ ਆਪਣੇ ਅੰਦਰ ਆਉਣਗੀਆਂ।
ਸੋ ਭਰਾਵੋ, ਆਪਾਂ ਨੂੰ ਦੁਬਾਰਾ ਚਿੜਨਾ ਪੈਣਾ, ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ ਤੇ ਲੀਡਰਸ਼ਿਪ ਦੇਣੀ ਪੈਣੀ ਹੈ। ਇਹੀ ਤੁਹਾਡਾ ਕੰਟਰੀਬਿਊਸ਼ਨ ਹੋਊਗੀ, ਇਹੀ ਤੁਸੀਂ ਸਿਆਸਤ ਹੋਊਗੀ ਤੇ ਵੱਧ ਤੋਂ ਵੱਧ ਇਹਦੇ ਵਾਸਤੇ ਤੁਸੀਂ ਪਰਚੀਆਂ ਕੱਟੋ, ਆਪ ਕਰੋ, ਪਿੰਡ ਪਿੰਡ ਜਾ ਕੇ ਸਮਝਾਓ, ਕਸਬੇ ਕਸਬੇ 'ਚ ਸਮਝਾਓ। ਤੇ ਇਸ ਇਲਾਕੇ ਨੇ ਖਾਸ ਕਰਕੇ ਇਹਦੀ ਇੱਕ ਮਿਸਾਲ ਰਚੀ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਵੱਡਾ ਘੱਲੂਘਾਰਾ ਕੀਤਾ ਤਾਂ ਘੱਲੂਘਾਰੇ ਦੇ ਐਨ ਮੈਦਾਨ ਦੇ ਵਿੱਚ ਚੜ੍ਹਤ ਸਿੰਘ ਨੇ ਸਲਾਹ ਦਿੱਤੀ ਕਿ ਵੀ ਆਪਾਂ ਮਿਸਲਾਂ 'ਚ ਵੰਡ ਲਈਏ ਗਾਂ, ਜੇ ਉਹਦਾ ਤੂਮਨ ਹੈਗਾ, ਤੂਮਨ ਇੱਕ ਬ੍ਰਿਗੇਡ ਦੇ ਬਰਾਬਰ ਹੁੰਦਾ ਆਲਮੋਸਟ, ਠੀਕ ਹੈ ਜੀ, ਉਹਦੇ ਉਹਦੇ ਅਗੇਂਸਟ ਆਪਾਂ ਮਿਸਲਾਂ 'ਚ ਵੰਡ ਲਈਏ। ਜਥੇਦਾਰ ਸਾਹਿਬ ਨੇ ਗੱਲ ਆਖੀ ਕਿ ਮਿਸਲ ਵੰਡ ਅਬ ਕਬੂ ਨਾ ਪਾਓ, ਰਲ ਮਿਲ ਕੇ ਪੰਥ ਬਚਾਓ। ਇਸ ਇਲਾਕੇ ਨੇ ਇਹ ਚੀਜ਼ ਦਿਖਾਈ ਆ। ਇਹਨਾਂ ਨੇ ਆਪਦੇ ਨਿੱਜੀ ਜਿਹੜੇ ਮਤਭੇਦ ਸੀ ਉਹ ਖਤਮ ਕੀਤੇ, ਹਰ ਤਰ੍ਹਾਂ ਦਾ ਆਪਦੇ ਵਿੱਚੋਂ ਪਾੜਾ ਕੱਢਿਆ ਤੇ ਅੱਜ ਐਡਾ ਸੋਹਣਾ ਇਕੱਠ ਕੀਤਾ, ਹਜ਼ਾਰਾਂ ਦਾ ਇਕੱਠ ਕੀਤਾ ਤੇ ਥਾਂ ਥਾਂ ਤੇ ਇਹਦੀ ਗੱਲ ਹੋ ਰਹੀ ਹੈ। ਤੇ ਇਹ ਸੁਨੇਹਾ ਲੈ ਕੇ ਸਾਰੀ ਥਾਂ ਜਾਓ ਤੇ ਇਹਨਾਂ ਨੂੰ ਦਾਤ ਦਿੰਦਾ, ਇਹਨਾਂ ਨੂੰ ਇਹਨਾਂ ਦੀ ਵਾਹ ਵਾਹ ਕਰਨੀ ਬਣਦੀ ਆ ਸਾਡੀ ਕਿ ਇਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਕਿ ਆਪਾਂ ਹੇਠਾਂ ਹੀ ਨਹੀਂ, ਆਪਾਂ ਉਤਾਂਹ ਤੱਕ ਇੱਕ, ਇੱਕ ਮੱਤ ਹੋ ਕੇ ਚੱਲੀਏ। ਜਦੋਂ ਅਸੀਂ ਇੱਕ ਮੱਤ ਹੋ ਕੇ ਚੱਲਾਂਗੇ ਤਾਂ ਹੀ ਸਾਡੇ ਕੋਲੇ ਜਿੱਤ ਆਊਗੀ। ਇੰਨਾ ਕਹਿ ਕੇ ਮੈਂ ਤੁਹਾਡੀ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਜੇਲ੍ਹ 'ਚ ਪਾ।